ਮੋਗਾ ਸ਼ਹਿਰ ਦਿਲਦਾਰਾਂ ਦਾ, ਵੈਸੇ ਤਾਂ ਇਹ ਸ਼ਹਿਰ ਦਿਲਦਾਰਾਂ ਦਾ ਦੱਸਿਆ ਜਾਂਦਾ ਹੈ, ਪਰ ਤੁਸੀਂ ਦੇਖ ਸਕਦੇ ਹੋ ਇਹ ਮੋਗਾ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ ਜੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਕਿਸੇ ਸਮੁੰਦਰ ਤੋਂ ਘੱਟ ਨਹੀਂ ਲੱਗ ਰਿਹਾ ਜੋ ਇੱਥੇ ਦਾ ਪਾਣੀ ਚੱਲ ਰਿਹਾ ਹੈ, ਕਿਉਂਕਿ ਇੱਥੇ ਦੀ ਜੋ ਬੱਸਾਂ ਦੀ ਆਵਾਜਾਈ ਹੈ ਉਹ ਲਗਾਤਾਰ ਚੱਲ ਰਹੀ ਹੈ, ਜਿਸ ਦੇ ਕਾਰਨ ਇਹ ਪਾਣੀ ਦੀ ਕੋਈ ਨਿਕਾਸੀ ਨਹੀਂ ਹੈ, ਪਰ ਫਿਰ ਵੀ ਬੱਸਾਂ ਵਾਲੇ ਵੀ, ਯਾਤਰੀ ਵੀ, ਹਰ ਇੱਕ ਬੰਦਾ ਇੱਥੋਂ ਦੀ ਲੰਘਣ ਲਈ ਮਜਬੂਰ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨਾਲ ਵੀ ਗੱਲਬਾਤ ਕਰੀਏ ਕਿ ਉਹ ਆਪਦੇ ਸ਼ਹਿਰ ਦੀ ਇਸ ਸਥਿਤੀ ਤੋਂ ਕਿੰਨੇ ਕੁ ਪਰੇਸ਼ਾਨ ਨੇ ਜਾਂ ਇਸ ਸਥਿਤੀ ਕਾਰਨ ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਡਾ ਨਾਮ?
ਸੁਖਪਾਲ ਸਿੰਘ।
ਜਿਵੇਂ ਕਿ ਅਸੀਂ ਦੇਖ ਰਹੇ ਹਾਂ ਤੁਹਾਡੇ ਸ਼ਹਿਰ ਦੇ ਬੱਸ ਅੱਡੇ 'ਚ ਇੰਨਾ ਕੁ ਜ਼ਿਆਦਾ ਪਾਣੀ ਭਰ ਚੁੱਕਿਆ ਕਿ ਇਹ ਕਿਸੇ ਸਮੁੰਦਰ ਜਾਂ ਨਦੀ ਤੋਂ ਘੱਟ ਨਹੀਂ ਲੱਗ ਰਿਹਾ। ਇਸ ਦੇ ਕਾਰਨ ਲੋਕਾਂ ਨੂੰ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਪਰੇਸ਼ਾਨੀਆਂ ਬੇਟਾ ਐ ਆਉਂਦੀਆਂ ਵਾ, ਇੱਕ ਤਾਂ ਜਿਹੜਾ ਬੱਸ ਸਟੈਂਡ ਦਾ ਪਾਣੀ ਅੰਦਰਲਾ ਵਾ, ਉਹਦੀ ਨਿਕਾਸੀ ਹੈ ਨਹੀਂ ਗੀ।
ਜੀ ਜੀ
ਗਟਰ ਦੇ ਪਾਈਪ ਹੈਗੇ ਪਤਲੇ ਪਤਲੇ ਹੋਣ ਦੇ ਬਾਵਜੂਦ ਜਿਹੜਾ ਅੰਦਰ ਪਾਣੀ ਹੁੰਦਾ, ਜਦੋਂ ਗਟਰ ਬੰਦ ਹੁੰਦੇ ਬਾਹਰ ਛੱਡਦੇ ਆ ਤੇ ਪਾਣੀ ਨੂੰ ਅੰਦਰ ਦਾ ਪਾਣੀ ਉਹ ਵੀ ਬਾਹਰ ਆ ਜਾਂਦਾ, ਬਿਨਾਂ ਮੀਂਹ ਤੋਂ ਪਾਣੀ ਉਹ ਵੀ ਆ ਜਾਂਦਾ ਇਹਨਾਂ ਦੇ।
ਜੀ
ਇਹਨਾਂ ਨੂੰ ਚਾਹੀਦਾ ਪਾਈਪ ਵੱਡਾ ਪਾਉਣਾ ਇੱਧਰਲੇ ਪਾਸੇ, ਗਟਰ ਪਾਈਪ ਵੱਡਾ ਪੈ ਜੇ ਤੇ ਸਮੱਸਿਆ ਸਾਰੀ ਹੱਲ ਹੋ ਜਾਊਗੀ।
ਜੀ
ਇੱਕ ਜਦੋਂ ਬੱਸ ਜਾਂਦੀ ਹੈ ਤੇ ਇੱਥੇ ਟੋਏ ਬਹੁਤ ਡੂੰਘੇ ਪੈ ਜਾਂਦੇ ਆ, ਟੋਏ ਡੂੰਘੇ ਪੈ ਕੇ ਨਾਲ ਬੱਸ ਪਲਟਣ ਦਾ ਵੀ ਡਰ ਹੈ।
ਜੀ
ਆ ਤੁਸੀਂ ਪਰ ਸੜਕਾਂ ਦੇਖ ਲਓ ਕਿੰਨੀਆਂ ਟੁੱਟੀਆਂ ਪਈਆਂ ਆ, ਜਿੰਨੀ ਬਜਰੀ ਰੋੜੀ ਸਾਰੀ ਟੁੱਟੀ ਪਈ ਹੈ।
ਜੀ ਜੀ
ਇੱਕ ਚੰਗਾ ਮਟੀਰੀਅਲ ਪਾ ਕੇ, ਚੰਗੇ ਮਟੀਰੀਅਲ ਪਾ ਕੇ ਇੱਥੇ ਬਣਾਇਆ ਜਾਵੇ ਤੇ ਜਿਹੜਾ ਗਟਰ ਹੈ ਚੰਗੀ ਤਰ੍ਹਾਂ ਸਫਾਈ ਕੀਤੀ ਜਾਵੇ।
ਜੀ ਜੀ
ਕੋਈ ਗਟਰ ਸਫਾਈ ਨਹੀਂ ਹੁੰਦੀ ਤੇ ਕੱਖ ਨਹੀਂ ਹੁੰਦਾ ਇਹਦਾ।
ਜੀ
ਤੇ ਜਿਹੜਾ ਗਟਰ ਹੈ ਪਰਲਾ, ਉਹਦੇ 'ਚ ਪਾਈਪ ਵੱਡਾ ਪਾਇਆ ਜਾਵੇ ਇੱਧਰਲਾ।
ਜੀ। ਇਸ ਦੇ ਜ਼ਿੰਮੇਵਾਰ ਕਿਸ ਨੂੰ ਠਹਿਰਾਉਂਦੇ ਹੋ? ਤੁਹਾਡੇ ਸਰਕਾਰਾਂ ਇਸ ਦੀਆਂ ਜ਼ਿੰਮੇਵਾਰ ਨੇ ਜਾਂ ਤੁਹਾਡੇ ਸ਼ਹਿਰ ਦੀ ਨਗਰ ਨਿਗਮ ਦੀ ਟੀਮ ਇਸ ਦੀ ਜ਼ਿੰਮੇਵਾਰ ਹੈ?
ਦੇਖੋ, ਨਗਰ ਨਿਗਮ ਦੇ ਜਿਹੜੇ ਹੁੰਦੇ ਆ ਪਰ ਗੱਡੀਆਂ ਲੈ ਕੇ ਆ ਜਾਂਦੇ ਆ, ਉਹਨੂੰ ਸਾਫ਼ ਕਰਕੇ ਚਲੇ ਜਾਂਦੇ ਆ, ਜਾ ਕੇ ਇੱਥੇ ਬੈਠੇ ਰਹਿੰਦੇ ਵਿਚਾਰੇ।
ਜੀ ਜੀ
ਗਟਰ ਸਾਫ਼ ਕਰਕੇ ਕਿੰਨੇ ਦਿਨ ਰੋਜ਼ ਆਈ ਜਾਣਗੇ? ਜਦੋਂ ਪਾਈਪ ਹੀ ਬਰੀਕ ਹੈ, ਪਾਈਪ ਵੱਡਾ ਪੈ ਜਾਵੇ, ਉਹਦੇ ਕਰਕੇ ਪਾਣੀ ਸਾਰਾ ਨਿਕਲ ਸਕਦਾ ਉਸੇ ਵੇਲੇ।
ਜੀ ਜੀ।
ਹੋਰ ਪੁੱਛੋ ਕੀ ਪੁੱਛਣਾ ਸੀ?
ਜਿਹੜੇ ਲੋਕ ਨੇ ਇੱਥੋਂ ਦੀ ਲੰਘਦੇ ਨੇ, ਨਿੱਤ ਦੀ ਆਵਾਜਾਈ ਹੈ, ਇਹ ਪਾਣੀ ਵੈਸੇ ਕਿੰਨੇ ਦਿਨ ਇੱਥੇ ਖੜੇ ਹੀ ਦਿਖਦਾ ਹੈ ਅਕਸਰ ਜਦੋਂ ਮੀਂਹ ਪੈਂਦਾ?
ਜੇ ਪਾਣੀ ਇਹਨੂੰ ਨਾ ਕੱਢਿਆ ਜਾਵੇ ਤੇ ਐਂ ਹੀ ਰਵੇ ਤੇ 20 ਕੁ ਦਿਨ ਤਾਂ ਲੱਗ ਹੀ ਜਾਣਗੇ।
ਜੀ। ਤੇ ਜੇ 20 ਦਿਨ ਤੱਕ ਦੁਬਾਰਾ ਮੀਂਹ ਆ ਜਾਏ ਫੇਰ?
ਉਹ ਤਾਂ ਫਿਰ ਪਾਣੀ ਸੜਕਾਂ ਦੇ ਫਿਰ ਟੈਂਕੀ ਵਾਲੀ ਗਲੀ ਅੰਦਰ ਜਾਂਦਾ ਇਹ ਪਾਣੀ, ਉਹ ਸਾਂਭਦੀ ਪਾਣੀ ਸਾਰਾ।
ਅੱਛਾ, ਮਤਲਬ ਜਿਹੜਾ ਇੱਥੋਂ ਦਾ ਪਾਣੀ ਹੈ ਉਹ ਨਿਕਲਦਾ ਹੋਇਆ ਅੱਗੇ ਸ਼ਹਿਰ ਨੂੰ ਮਾਤ ਦੇਣੀ ਸ਼ੁਰੂ ਕਰ ਦਿੰਦਾ।
ਜਿਵੇਂ ਮੰਨ ਲਓ ਸ਼ਹਿਰ ਨੂੰ ਮਾਰ ਕਰਦਾ, ਟੈਂਕੀ ਵਾਲੀ ਗਲੀ ਸਾਰਾ ਪਾਣੀ ਜਾਂਦਾ ਜੀ।
ਜੀ
ਬੱਸ ਜਦੋਂ ਆਉਂਦੀ ਆ, ਪਾਣੀ ਸਾਰਾ ਸੜਕ ਤੋਂ ਲੈ ਕੇ ਐਂ ਨੂੰ ਰਿੜ ਜਾਂਦਾ ਵਾ ਤੇ ਉਹ ਫਿਰ ਇਹ ਥੋੜ੍ਹਾ ਬਹੁਤਾ ਪਾਣੀ ਨਹੀਂ ਹੁੰਦਾਗਾ ਤੇ ਲੋਕ ਇੰਨਾ ਘੱਟੋ ਘੱਟ 2-2 ਇੰਚ ਪਾਣੀ ਉੱਚਾ ਸੜਕ ਤੇ ਹੁੰਦਾ ਵਾ ਤੇ ਸਾਰਾ ਅੰਦਰ ਜਾ ਵੜਦਾ ਟੈਂਕੀ ਵਾਲੀ ਗਲੀ 'ਚ।
ਜੀ ਜੀ ਜੀ। ਠੀਕ। ਤੁਹਾਡਾ ਨਾਮ?
ਗੁਰਜੰਟ ਸਿੰਘ ਦਿਓਲ।
ਤੁਹਾਡਾ?
ਤੀਰਥ ਸਿੰਘ ਜੀ।
ਜੀ। ਅੱਜ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਮੋਗਾ ਦੇ ਜਿਹੜਾ ਬੱਸ ਸਟੈਂਡ ਆ ਉਹਦੀ ਸਥਿਤੀ ਬਹੁਤ ਨਾਜ਼ੁਕ ਦਿਖ ਰਹੀ ਹੈ, ਪਾਣੀ ਪਾਣੀ ਹੋਇਆ ਪਿਆ ਹਰੇਕ ਸਾਈਡ ਤੇ। ਇਹਦੇ ਨਾਲ ਤੁਹਾਨੂੰ ਕੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਸਾਹਮਣੇ ਤੁਹਾਡੇ ਸਾਹਮਣੇ ਵੇਖ ਹੀ ਲਓ ਜੀ ਕਿੰਨਾ ਬੁਰਾ ਹਾਲ ਹੈ ਪਾਣੀ ਦਾ, ਹਨਾ ਜੀ। ਸਾਰੀ ਵਰਕਸ਼ਾਪ ਡੁੱਬੀ ਵੀ, ਬੱਸ ਅੱਡਾ ਡੁੱਬਿਆ ਪਿਆ, ਸਵਾਰੀਆਂ ਨੂੰ ਬਹੁਤ ਦਿੱਕਤ ਆ ਰਹੀ ਹੈ ਜੀ ਇਸ ਕਰਕੇ ਜੀ।
ਜੀ।
ਬਾਕੀ ਪ੍ਰਾਈਵੇਟ ਬੱਸਾਂ ਨੂੰ ਬਹੁਤ ਨੁਕਸਾਨ ਹੋ ਰਿਹਾ, ਬਾਕੀ ਸਰਕਾਰੀ ਬੱਸਾਂ ਨੂੰ ਬਹੁਤ ਨੁਕਸਾਨ ਹੋ ਰਿਹਾ ਇਸ ਟਾਈਮ ਦਾ ਜੀ।
ਜਿਵੇਂ ਕਿ ਸਾਨੂੰ ਪਿੱਛੋਂ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਇੱਧਰ ਦੀ ਆ ਵੇ ਆ ਜਿੱਧਰ ਦੀ ਬੱਸਾਂ ਬਾਹਰ ਨਿਕਲਦੀਆਂ ਨੇ, ਉਧਰ ਵਾਲੀ ਸਾਈਡ ਬਹੁਤ ਜ਼ਿਆਦਾ ਖੱਡੇ ਪੈ ਚੁੱਕੇ ਨੇ, ਜਿਹਦੇ ਕਰਕੇ ਬੱਸਾਂ ਬਹੁਤ ਜ਼ੋਰ-ਜ਼ੋਰ ਕੇ ਵਿੱਚ ਵੱਜਦੀਆਂ ਨੇ, ਜਿਹਦੇ ਕਰਕੇ ਸਵਾਰੀਆਂ ਨੂੰ ਵੀ ਪਰੇਸ਼ਾਨੀਆਂ ਆਉਂਦੀਆਂ ਨੇ। ਉਹਦੇ ਨਾਲ ਤੁਹਾਨੂੰ ਵੀ ਕੋਈ ਪਰੇਸ਼ਾਨੀਆਂ ਆਉਂਦੀਆਂ ਨੇ, ਜਿਵੇਂ ਤੁਹਾਡੀ ਬੱਸ ਦਾ ਕਈ ਵਾਰ ਕੋਈ ਪਾਰਟ ਖਰਾਬ ਹੋ ਜਾਂਦਾ ਜਾਂ ਕੁਛ?
ਇਹ ਸਰਕਾਰੀ ਬੱਸ ਨੂੰ ਬਹੁਤ ਨੁਕਸਾਨ ਹੋ ਰਿਹਾ ਜੀ। ਅਸੀਂ MLA ਸਾਹਿਬ ਨੂੰ ਦੋ ਤਿੰਨ ਵਾਰੀ ਲਿਖ ਕੇ ਦੇ ਚੁੱਕੇ ਹਾਂ ਜੀ, ਹੈ ਨਾ। ਸਾਨੂੰ ਬਸ ਮਨਜ਼ੂਰੀ ਮਿਲ ਚੁੱਕੀ ਹੈ, ਬਸ ਚੰਡੀਗੜ੍ਹ ਤੋਂ ਜਦੋਂ ਸਾਨੂੰ ਆਰਡਰ ਆਉਣਗੇ ਉਹਦਾ ਵੀ ਨਿਕਾਸ ਪਾਣੀ ਦਾ ਹੱਲ ਹੋ ਜਾਣਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਫਿਲਹਾਲ ਜਿਹੜਾ ਇਹ ਇੱਥੇ ਨਿਕਾਸੀ ਨਹੀਂ ਹੋ ਪਾ ਰਹੀ ਹੈ, ਇਹਦੇ ਕਾਰਨ ਤੁਹਾਨੂੰ ਕੋਈ ਸਵਾਰੀਆਂ 'ਚ ਵੀ ਗਿਰਾਵਟ ਮਿਲ ਰਹੀ ਹੈ ਕਿ ਜਿਵੇਂ ਸਵਾਰੀਆਂ ਪਹਿਲਾਂ ਨਾਲੋਂ ਤੁਹਾਨੂੰ ਘੱਟ ਮਿਲ ਰਹੀਆਂ ਨੇ ਜਾਂ ਕੁਛ?
ਉਹ ਤਾਂ ਪਤਾ ਹੀ ਤੁਹਾਡੇ ਸਾਹਮਣੇ ਹੁਣ ਸਵਾਰੀਆਂ ਪਾਣੀ ਵਿੱਚ ਥੋੜ੍ਹੀ ਬੱਸ 'ਤੇ ਚੜ੍ਹਨਗੀਆਂ ਜੀ।
ਜੀ।
ਆਹ ਚੱਕਰ ਆ ਜੀ।
ਬੱਸਾਂ ਦਾ ਵੀ ਨੁਕਸਾਨ ਹੁੰਦਾ ਜੀ ਨਾਲ, ਬੱਸਾਂ ਦਾ ਵੀ ਨੁਕਸਾਨ ਹੁੰਦਾ, ਸੈਲਫ 'ਚ ਪੈ ਜਾਂਦਾ ਪਾਣੀ ਜੀ।
ਬੱਸਾਂ ਦਾ ਵੀ ਨੁਕਸਾਨ ਹੁੰਦਾ ਰਿਹਾ ਹੁਣ ਜੀ।
ਜੀ।
ਗੱਡੀਆਂ ਦੇ ਪਟੇ ਟੁੱਟੀ ਜਾਂਦੇ, ਨੱਕੇ ਟੁੱਟੀ ਜਾਂਦੇ ਆ, ਬਹੁਤ ਨੁਕਸਾਨ ਹੁੰਦਾ ਬੱਸਾਂ ਦਾ, ਪ੍ਰਾਈਵੇਟਾਂ ਦਾ ਵੀ ਨੁਕਸਾਨ ਬਹੁਤ ਹੁੰਦਾ। ਜਿਹੜੀ ਵੀ ਲੰਘਦੀ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਇਹੀ ਮੰਗ ਕਰਦੇ ਆ ਵੀ ਆਹ ਤੁਹਾਡੇ ਸਾਹਮਣੇ ਇੱਥੇ ਕੋਈ MLA ਨਹੀਂ ਆ ਰਿਹਾ, ਕੋਈ ਮੰਤਰੀ ਨਹੀਂ ਆ ਰਿਹਾ। ਦੇਖੋ ਪਾਣੀ ਤੁਹਾਡੇ ਸਾਹਮਣੇ ਕਿੱਡਾ ਕਿੱਡਾ ਡੁੱਬ ਰਿਹਾ ਕੋਈ, ਹੈ ਨਾ ਜੀ। ਤੁਸੀਂ ਲੇਡੀ ਸਵਾਰੀ ਹੁਣ ਪਾਣੀ ਵਿੱਚ ਥੋੜ੍ਹੀ ਬੱਸ 'ਤੇ ਚੜੂਗੀ ਜੀ, ਦੱਸੋ।
ਜੀ।
ਹੁਣ ਡਰਾਈਵਰ ਕੰਡਕਟਰ ਨੇ ਵੀ ਗੱਡੀ ਕੱਢਣੀ ਆ, ਉਹ ਵੀ ਔਖਾ ਹੀ ਆ।
ਆਹੀ ਪ੍ਰਸ਼ਾਸਨ ਮੰਗ ਕਰਦੇ ਵੀ ਪਾਣੀ ਦੀ ਨਿਕਾਸੀ ਦਾ ਹੱਲ ਹੋਣਾ ਚਾਹੀਦਾ ਇੱਥੇ ਜੀ। ਸਰਕਾਰ ਅੱਗੇ ਇਹੀ ਬੇਨਤੀ ਹੈ ਸਾਡੀ।
ਜਿਵੇਂ ਇਹ ਸਿਰਫ 2-3 ਦਿਨ ਦੇ ਮੀਂਹ ਹੋਣੀ ਹੋਇਆ ਜਾਂ ਅੱਗੇ ਵੀ ਜਦੋਂ ਕਦੇ ਥੋੜਾ ਬਹੁਤ ਵੀ ਮੀਂਹ ਪੈਂਦਾ ਉਦੋਂ ਵੀ ਆਹੀ ਹਾਲ ਹੁੰਦਾ?
ਤੁਹਾਡੇ ਸਾਹਮਣੇ ਹੁਣ ਆਪਣੇ ਸਾਉਣ ਭਾਦੋ 'ਚ ਮੀਂਹ ਬਹੁਤ ਐਨਕੀ ਪੈ ਰਿਹਾ ਜੀ, ਅੱਗੇ ਵੀ ਪੈਣ ਦੀ ਆਸ ਨਾ ਹੈਗੀ ਸਾਡੇ, ਕਿਉਂਕਿ 4-5 ਦਿਨ ਲਗਾਤਾਰ ਹੋ ਗਏ ਮੀਂਹ ਪੈਂਦੇ ਨੂੰ।
ਜੀ। ਜੀ।
ਆ ਤੁਹਾਡੇ ਸਾਹਮਣੇ ਵੇਖ ਲਓ, 2-3 ਦਿਨ ਦੇ ਮੀਂਹ ਦਾ ਆਹੀ ਹਾਲ ਆ, ਜੇ ਲਗਾਤਾਰ 5-6 ਦਿਨ ਮੀਂਹ ਪਿਆ ਤੇ ਮੋਗਾ ਸਾਰਾ ਡੁੱਬ ਜੂਗਾ ਜੀ।
ਤੁਹਾਡਾ ਨਾਮ?
ਗੁਰਮੰਤਰ ਸਿੰਘ ਹੈ ਜੀ।
ਜੀ, ਪਹਿਲਾਂ ਤਾਂ ਜਿਹੜੀ ਮੋਗੇ ਦੀ ਹੁਣ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਇਹਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਹੋ?
ਸਥਿਤੀ ਇਹ ਹੈ ਜੀ, ਆਹ ਦੇਖੋ ਤੁਹਾਡੇ ਸਾਹਮਣੇ ਹੀ ਆ ਦਿਖ ਰਿਹਾ।
ਜੀ।
ਇਹਦਾ 15-20 ਮਿੰਟ ਪਾਣੀ ਲਗਾਤਾਰ ਪੈਣ ਲੱਗ ਜਾਂਦਾ ਤਾਂ ਮਨੇ ਕਿ ਇਹਨਾਂ ਨਾਲ ਪਾਣੀ ਖੜ ਜਾਂਦਾ ਵਾ, ਨਿਕਾਸੀ ਕਿਸੇ ਪਾਸੇ ਹੈ ਨਹੀਂ ਗੀ।
ਜੀ। ਜੀ।
ਉੱਥੋਂ ਦੀ ਰੋਡਵੇਜ਼ ਦੇ ਅੰਦਰ ਦੇਖੋ ਕਿੰਨਾ ਪਾਣੀ ਖੜਾ ਵਾ, ਜਾਂ ਉਹ ਪਾਣੀ ਉਹ ਬਾਹਰ ਜੋ ਛੱਡਦੇ ਆ, ਆਹ ਲੈਵਲ ਪੂਰਾ ਉੱਪਰ ਤੱਕ ਪਾਣੀ ਆ ਜਾਂਦਾ ਜੀ।
ਜੀ।
ਤੇ ਜਿੰਨੇ ਵੀ ਹੁਣ ਬੱਸ ਡੇਲੀ ਟਾਇਰ ਫੜਦੇ ਆ, ਫੁੱਟਪਾਥ ਦਾ ਪਤਾ ਨਹੀਂ ਲੱਗਦਾ, ਵਿਚਾਲਿਓਂ ਨਾਲ ਲੱਗਦੇ ਟਾਇਰ ਪਾੜ ਜਾਂਦੇ ਜੀ। ਉਹਦੇ ਬਾਅਦ ਇੰਨੀ ਦਿੱਕਤ ਆ ਇੱਧਰ ਉੱਧਰ ਜਾਣ ਨੂੰ, ਕੰਮ ਕਰਨ ਨੂੰ, ਮਿਸਤਰੀਆਂ ਦੀ ਜੋ ਵੀ ਆ, ਬਹੁਤ ਪ੍ਰੋਬਲਮ ਆਈ ਜਾਂਦੀ ਹੈ ਜੀ।
ਜੀ। ਜੀ।
ਪਹਿਲਾਂ ਵੀ
ਹੋਰ ਵੀ ਸਵਾਰੀਆਂ ਨਾਲ, ਸਵਾਰੀਆਂ ਵੀ ਤੁਹਾਨੂੰ ਕੁਛ ਇਹੋ ਜਿਹੀਆਂ ਦਿੱਕਤਾਂ ਦੱਸਦੀਆਂ ਨੇ ਵੀ ਜਾਂ ਦੂਰ ਕਰਕੇ ਖੜਾਓ, ਨੇੜੇ ਕਰਕੇ ਖੜਾਓ, ਕੁਛ ਇਹੋ ਜਿਹੀਆਂ?
ਪਾਣੀ ਕਹਿੰਦੇ ਜੀ ਉਹਦਾ ਬੱਸ ਵਾਲੇ ਪਰੇਸ਼ਾਨ ਹੁੰਦੇ, ਇੰਨੀ ਪਾਣੀ 'ਚ ਕਿਵੇਂ ਖੜਨਗੇ, ਉਤਰਨਗੇ ਉਹ।
ਜੀ।
ਆਪਦੇ ਕੱਪੜੇ ਪਾਏ ਹੁੰਦੇ ਆ, ਪਾਣੀ 'ਚ ਉਤਰਨਾ ਪੈਂਦਾ ਵਾ, ਸਾਰੇ ਲਿਬੜ ਕੇ ਉਤਰਦੇ ਆ ਜੀ।
ਜੀ।
ਹਾਂ, ਪਾਣੀ ਇਹ ਨਹੀਂ ਪਤਾ ਕਿ ਹੁਣ ਇਹ 5 ਦਿਨਾਂ ਨੂੰ ਨਿਕਲੇ, ਹਫ਼ਤੇ ਨੂੰ ਨਿਕਲੇ, ਕੋਈ ਇਹਦੀ ਗਾਰੰਟੀ ਨਹੀਂ।
ਪਹਿਲਾਂ ਤਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਤੇ ਦੂਸਰੇ ਨੰਬਰ ਤੇ ਤੁਹਾਡੇ ਮੋਗਾ ਦੇ ਜੋ ਨਗਰ ਨਿਗਮ ਨੇ ਉਹਨਾਂ ਨੂੰ ਕੀ ਮੰਗ ਕਰਦੇ ਹੋ?
ਪਾਣੀ ਇਹਨਾਂ ਦਾ ਸੀਵਰੇਜ ਸਿਸਟਮ ਚਲਾਇਆ ਜਾਏ ਛੇਤੀ, ਮਨੇ ਕਿ ਪਾਣੀ ਇਹਦੇ ਖੜਾ ਨਹੀਂ ਹੋਣਾ ਚਾਹੀਦਾ।
ਜੀ।
ਜਦੋਂ ਪਾਣੀ ਖੜਦਾ ਵਾ, ਉਹਦੇ ਟੋਏ ਇੰਨੇ ਵੱਡੇ ਵੱਡੇ ਬਣੇ ਆ, ਬੱਸਾਂ ਦਾ ਨੁਕਸਾਨ ਹੋਈ ਜਾਂਦਾ ਵਾ।
ਜੀ।
ਤੇ ਕਾਰਾਂ ਜਿਹੜੀਆਂ ਵਾ, ਪਤਾ ਨਹੀਂ ਕਿੰਨੀਆਂ ਕਾਰਾਂ ਉੱਤੇ। ਕੱਲ੍ਹ ਇੱਕ ਬੱਸ ਦੀਪ ਬੱਸ ਖੜ੍ਹ ਗਈ ਸੀਗੀ, ਪਾਣੀ ਦੇ ਵਿੱਚ ਡੁੱਬੂਗੀ ਤਾਂ ਖਰਾਬ ਹੋਣੀ ਹੈ ਬੱਸਾਂ ਜੀ।
ਜੀ। ਜੀ। ਤੁਸੀਂ ਦੇਖਿਆ ਹੀ ਕਿ ਕਿਵੇਂ ਬੱਸ ਸਟੈਂਡ ਦੀ ਜੋ ਸਥਿਤੀ ਹੈ, ਮੋਗਾ ਦਾ ਬੱਸ ਸਟੈਂਡ ਸੀ, ਕਿੰਨੀ ਨਾਜ਼ੁਕ ਸਥਿਤੀ 'ਚ ਹੈ ਬੱਸ ਸਟੈਂਡ। ਇੱਥੇ ਸਿਰਫ ਨਾ ਹੀ ਜਿਹੜੀਆਂ ਸਵਾਰੀਆਂ ਨੇ ਉਹਨਾਂ ਨੂੰ, ਬਲਕਿ ਜਿਹੜੇ ਇਹਨਾਂ ਬੱਸਾਂ ਦੇ ਚਾਲਕ ਨੇ, ਡਰਾਈਵਰ ਨੇ, ਕੰਡਕਟਰ ਨੇ, ਉਹਨਾਂ ਨੂੰ, ਹਰ ਇੱਕ ਬੰਦੇ ਨੂੰ ਜੋ ਇਸ ਬੱਸ ਸਟੈਂਡ ਚੋਂ ਲੰਘਦਾ ਟੱਪਦਾ, ਉਹ ਹਰ ਇੱਕ ਬੰਦੇ ਨੂੰ ਇਸ ਚੀਜ਼ ਤੋਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਭਾਵੇਂ ਕਿ ਇਹਨਾਂ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ ਕਿ ਸਾਡੀ ਗੱਲ ਹੋ ਚੁੱਕੀ ਹੈ, ਹਫਤੇ ਭਰ ਦੇ ਵਿੱਚ ਇਸ ਚੀਜ਼ ਦਾ ਸਮੱਸਿਆ ਨਿਕਲ ਆਏਗੀ ਜਾਂ ਕੁਛ, ਪਰ ਜੋ ਇਸ ਸਮੇਂ ਦੀ ਸਥਿਤੀ ਬਣੀ ਹੋਈ ਹੈ, ਇਸ ਨੂੰ ਦੇਖ ਕੇ ਇਹੋ ਜਿਹਾ ਅੰਦਾਜ਼ਾ ਲਗਾ ਪਾਣਾ ਵੀ ਫਿਲਹਾਲ ਮੁਸ਼ਕਿਲ ਲੱਗ ਰਿਹਾ ਹੈ। ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ, ਧੰਨਵਾਦ।